ਪੰਜਾਬ ਬੰਦ ਦੀ ਅੱਜ ਕਾਲ ਦਿੱਤੀ ਗਈ ਤੇ ਲਗਭਗ ਜੇ ਪੂਰੇ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਬੰਦ ਦਾ ਅਸਰ ਦਿਖਾਈ ਦੇ ਰਿਹਾ। ਪਰ ਇੱਕ ਅਸਰ ਹੋਰ ਵੀ ਦਿਖਾਈ ਦੇ ਰਿਹਾ। ਜਦ ਕਿਸਾਨੀ ਅੰਦੋਲਨ ਚੱਲਿਆ ਸੀ ਤਾਂ ਇੱਕ ਨਾਅਰਾ ਦਿੱਤਾ ਗਿਆ ਸੀ, "ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।" ਇਹ ਗੱਲ ਕਹੀ ਗਈ ਸੀ, ਪਰ ਕਿਸਾਨ ਮਜ਼ਦੂਰ ਏਕਤਾ ਦਾ ਜਿੰਦਾਬਾਦ ਦਾ ਨਾਅਰਾ ਮੈਨੂੰ ਲੱਗਦਾ ਕਿਤੇ ਨਾ ਕਿਤੇ ਫਿਸਲਦਾ ਦਿਖਾਈ ਦੇ ਰਿਹਾ, ਕਿਉਂਕਿ ਜਿਹੜੇ ਮਜ਼ਦੂਰ ਹੈਗੇ ਆ, ਮਜ਼ਦੂਰਾਂ ਦੀ ਸਾਰ ਨਹੀਂ ਲਈ ਜਾ ਰਹੀ। GURUHARSAHAI ਦੇ ਵਿੱਚ ਹੀ ਖੜ੍ਹੇ ਹੈਗੇ ਆ, ਬਾਜ਼ਾਰ ਮੁਕੰਮਲ ਬੰਦ ਹੈ, ਉਹ ਵੱਖਰੀ ਗੱਲ ਹੈ, ਪਰ ਜਿਹੜੇ ਆ ਮੇਰੇ ਨਾਲ ਖੜ੍ਹੇ ਆ ਪਿੱਛੇ, ਇਹ ਮਜ਼ਦੂਰ ਨੇ ਤੇ ਇਹਨਾਂ ਦਾ ਚੌਂਕ ਹੈਗਾ ਜਿੱਥੇ ਲੋਕ ਇਹਨਾਂ ਨੂੰ ਦਿਹਾੜੀ ਦੱਪਾ ਲਈ ਲੈ ਕੇ ਜਾਂਦੇ ਹੈਗੇ ਆ। ਇਹਨਾਂ ਦੀਆਂ ਵੀ ਮੁਸ਼ਕਲਾਂ ਹੈਗੀਆਂ ਨੇ, ਇਹਨਾਂ ਦੀ ਸਾਰ ਨਹੀਂ ਲਈ ਜਾ ਰਹੀ। ਬਾਈ ਹੋਰੀ ਇੱਥੇ ਮੌਜੂਦ ਨੇ। ਕੀ ਕਹਿਣਾ ਵੀਰੇ?
ਸਰ, ਅਸੀਂ ਇਹੀ ਕਹਿੰਦੇ ਹਾਂ ਵੀ ਸਾਡਾ ਜਿਹੜਾ ਮਜ਼ਦੂਰਾਂ ਦਾ ਇਹਨਾਂ ਨੇ ਨਾਅਰਾ ਦਿੱਤਾ ਸੀ, ਸਾਡਾ ਕੋਈ ਵੀ ਪੁੱਛ ਪੜਤਾਲ ਨਹੀਂ ਕੀਤੀ ਜਾ ਰਹੀ। ਅਸੀਂ ਅੱਜ 5 ਦਿਨ ਹੋ ਗਏ ਨੇ, ਮੇਰੀ 6 ਦਿਨ ਦਿਹਾੜੀ ਨਹੀਂ ਲੱਗੀ। ਜੇ ਕੋਈ ਲੈਣ ਆਉਂਦਾ ਸਾਨੂੰ ਤੇ ਉਹ ਸਾਨੂੰ ਇਹੀ ਕਹਿੰਦਾ ਵੀ ਧੁੰਦ ਏ, ਸਿਆਲ ਏ, 300 ਰੁਪਈਆ ਲੈ ਲਓ। ਸਾਡਾ ਮਜ਼ਾਕ ਉਡਾਇਆ ਜਾਂਦਾ ਜੀ। 300 ਰੁਪਈਏ ਨਾਲ ਕਦੇ ਵੀ ਘਰ ਦਾ ਨਿਮਰਾ ਨਹੀਂ ਚੱਲਦਾ ਹੁੰਦਾ ਜੀ, ਤੁਹਾਨੂੰ ਆਪ ਨੂੰ ਪਤਾ ਹੈ ਸਰ। ਠੀਕ ਹੈ ਜੀ, ਬਹੁਤ ਖਰਚੇ, ਮਹਿੰਗਾਈਆਂ ਵੱਧ ਚੁੱਕੀਆਂ ਨੇ। ਦੱਸੋ ਕਿ 300 ਨੂੰ ਅਸੀਂ ਕਿੱਥੇ ਕਿੱਥੇ ਖਰਚਾਂਗੇ? ਠੀਕ ਹੈ ਜੀ, ਦੁੱਧ ਵੀ ਮੁੱਲ ਦਾ, ਸਬਜ਼ੀ ਵੀ ਮੁੱਲ ਦੀ, ਸਾਰਾ ਕੁਝ ਮੁੱਲ ਦਾ। ਮਜ਼ਦੂਰ ਦਾ ਕੁਝ ਨਹੀਂ ਹੈਗਾ, ਕੋਈ ਪੈਲੀ ਤਾਂ ਹੈ ਨਹੀਂ ਸਾਡੀ ਵੀ ਜਿਹੜਾ ਅਸੀਂ ਲੋਨ ਚੱਕ ਲਾਂਗੇ ਜਾਂ ਅਸੀਂ ਗੁਜ਼ਾਰਾ ਕਰ ਲਾਂਗੇ ਜਾਂ ਕੋਈ ਆਪਦਾ ਮਸਲਾ ਰੋਟੀ ਦਾ ਬਣਾ ਲਾਂਗੇ। ਤੇ ਮੈਂ ਇਹੀ ਕਹਿਣਾ ਵੀ ਭਗਵੰਤ ਮਾਨ ਤੱਕ ਮੇਰੀ ਗੱਲ ਪਹੁੰਚਾਈ ਜਾਵੇ ਵੀ ਸਾਡਾ ਜਿਹੜਾ ਭੱਤਾ ਦਿੱਤਾ ਜਾਵੇ ਸਾਨੂੰ, ਭੱਤਾ ਕਿੰਨਾ ਵੀ ਲਾ ਦੇਣ, 1500 ਲਾ ਦੇਣ ਮਜ਼ਦੂਰ ਦਾ।
ਵਾਅਦਾ ਕੀਤਾ ਗਿਆ ਸੀ ਭੱਤੇ ਦਾ?
ਜੀ।
ਕਿਸੇ ਸਰਕਾਰ ਨੇ ਵਾਅਦਾ
ਵਾਅਦਾ ਕੀਤਾ ਸੀ ਸਰ, ਸਾਡੇ ਨਾਲ ਫੌਜਾ ਸਿੰਘ ਸਰਾਰੀ ਨੇ। ਅੱਛਾ। ਜੀ, ਮੇਰੇ ਨਾਲ ਖੁਦ ਨਾਲ ਵਾਅਦਾ ਹੋਇਆ ਜੀ। ਪਾਰਕ ਦੇ ਸਾਹਮਣੇ ਅਸੀਂ ਖੜੋਂਦੇ ਸੀ ਫੁੱਟਬਾਲ ਤੇ ਸਾਡੇ ਮਜ਼ਦੂਰ ਕਈ ਫੱਟੜ ਵੀ ਹੋਏ ਸੀ। ਅਸੀਂ ਗੱਲ ਕੀਤੀ ਸੀ ਵੀ ਸਾਨੂੰ ਅੱਡਾ ਦਵਾਇਆ ਜਾਵੇ ਤੇ ਆਹ ਸਾਨੂੰ ਅੱਡਾ ਦਵਾਇਆ ਜ਼ਰੂਰ ਗਿਆ, ਪਰ ਨਾ ਹੀ ਇੱਥੇ ਕੋਈ ਠੰਡੇ ਪਾਣੀ ਦਾ ਇੰਤਜ਼ਾਮ ਹੋਇਆ। ਫਰਿੱਜ ਦੀ ਗੱਲ ਕੀਤੀ ਸੀ ਇਹਨਾਂ ਨੇ ਤੇ ਸਾਡੀ ਫਰਿੱਜ ਅਜੇ ਕਮੇਟੀ ਘਰ ਹੀ ਕਹਿੰਦੇ ਉੱਥੇ ਹੀ ਪਈ ਹੈ, ਉੱਥੇ ਹੀ ਰੁਲ ਗਈ ਉਹ ਸਾਡੀ ਫਰਿੱਜ ਜੀ, ਠੰਡੇ ਪਾਣੀ ਵਾਲੀ ਨਹੀਂ ਆਈ ਤੇ ਨਾ ਹੀ ਸਾਡਾ ਭੱਤਾ ਲੱਗਿਆ ਜੀ। ਹਾਂਜੀ, ਕਰੋ ਮੇਰਾ ਵੀਰ ਤੁਸੀਂ।
ਹਾਂ, ਹੁਣ ਕੀ ਮੰਗ ਕੀ ਹੈਗੀ ਹੈ ਤੁਹਾਡੀ? ਕੀ ਅੱਜ ਪੰਜਾਬ ਬੰਦ ਹੈ, ਮਾਰਕੀਟ ਬੰਦ ਪਈ ਹੈਗੀ ਹੈ, ਦਿਹਾੜੀ ਨਹੀਂ ਲੱਗ ਰਹੀ, ਘਰ ਦਾ ਗੁਜ਼ਾਰਾ ਕਿਵੇਂ ਚੱਲੂ?
ਘਰ ਦਾ ਗੁਜ਼ਾਰਾ ਫਿਰ ਕਿੱਦਾਂ ਚੱਲੇਗਾ ਜੇ ਇੱਦਾਂ ਸਰਕਾਰਾਂ ਕਰਨਗੀਆਂ, ਜੇ ਵਾਅਦੇ ਕਰਨਗੀਆਂ, ਵਾਅਦੇ ਤੇ ਪੂਰੇ ਨਾ ਉਤਰਨਗੀਆਂ। ਇਸ ਸਰਕਾਰਾਂ ਵਾਸਤੇ ਤਾਂ ਬਿਲਕੁਲ ਗਲਤ ਕੰਮ ਆ ਜੀ। ਇਸ ਤਰ੍ਹਾਂ ਗਰੀਬਾਂ ਨਾਲ, ਕਿਸੇ ਨਾਲ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜਦੋਂ ਇਹਨਾਂ ਨੇ ਵਾਅਦੇ ਕੀਤੇ ਆਪਦੇ, ਜਦੋਂ ਇਹਨਾਂ ਨੇ ਕਿਹਾ ਵੀ ਅਸੀਂ ਤੁਹਾਡੇ ਵਾਸਤੇ ਆਹ ਕੁਛ ਕਰਾਂਗੇ, ਆਹ ਕੁਛ ਕਰਾਂਗੇ, ਸਾਨੂੰ ਤੁਸੀਂ ਵੋਟਾਂ ਪਾਓ, ਅਸੀਂ ਤਬਦੀਲੀ ਵਾਸਤੇ ਹਰ ਕੁਛ ਕੀਤਾ ਵੀ ਕਹਿੰਦੇ ਤਬਦੀਲੀ ਕਰਾਂਗੇ, ਫਿਰ ਯਾਰ ਵੀ ਇਹਨਾਂ ਨੂੰ ਅਸੀਂ ਤਬਦੀਲੀ ਵਾਸਤੇ ਵੇਖਦੇ ਰਹਾਂਗੇ ਵੀ ਤੁਸੀਂ ਇਹ ਇੱਦਾਂ ਹੀ ਟਾਈਮ ਲਗਾਈ ਜਾਣਗੇ ਸਾਡੇ ਨਾਲ।
ਅੱਛਾ, ਜਿਹੜਾ ਵਾਅਦਾ, ਇੱਕ ਨਾਅਰਾ ਲਾਇਆ ਜਾਂਦਾ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਅੱਜ ਕਿਸਾਨ ਬੰਦ ਕਰ ਰਹੇ ਹੈਗੇ ਆ ਪੂਰੇ ਪੰਜਾਬ ਨੂੰ, ਤੁਹਾਡੇ ਤੇ ਕੀ ਅਸਰ ਪੈ ਰਿਹਾ?
ਉਹਦੇ ਤੇ ਬਹੁਤ ਵੱਡਾ ਅਸਰ ਹੈ।
ਪੈ ਰਿਹਾ ਸਰ, ਬਹੁਤ ਭੈੜਾ ਅਸਰ ਪੈ ਰਿਹਾ ਸਾਡੇ ਤੇ। ਹਾਂਜੀ, ਮਤਲਬ ਜੇ ਕੋਈ ਬਾਜ਼ਾਰ ਹੀ ਨਾ ਖੁੱਲ੍ਹੇਗਾ ਤੇ ਕੰਮ ਕਾਰ ਕਿਵੇਂ ਚੱਲੇਗਾ? ਹੁਣ ਇੱਥੇ ਸਾਨੂੰ ਕੋਈ ਮਜ਼ਦੂਰ ਨੂੰ ਲੈਣ ਆ ਹੀ ਜਾਂਦਾ ਵੀ ਦੁਕਾਨ ਦੀ ਸਫਾਈ ਕਰਨੀ ਹੈ, ਸਮਾਨ ਇੱਧਰ ਉੱਧਰ ਕਰਨਾ ਹੈ, ਤੇ ਉਹ ਜਦੋਂ ਸ਼ਟਰ ਹੀ ਵੱਜੇ ਪਏ ਨੇ ਜੀ, ਸਾਡੀ ਰੋਟੀ 'ਚ ਲੱਤ ਵੱਜੀ ਹੈ ਜੀ।
ਬੰਦ ਦਾ ਤੁਹਾਨੂੰ ਦਿੱਕਤ ਆਈ ਹੈ?
ਦਿੱਕਤ ਆਈ ਹੈ ਜੀ।
ਬਿਲਕੁਲ ਜੀ, ਇਹ ਮਜ਼ਦੂਰ ਨੇ ਤੇ ਮਜ਼ਦੂਰਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਵੀ ਅੱਜ ਬੰਦ ਦਾ ਕਾਲ ਦਾ ਐਲਾਨ ਕਰ ਦਿੱਤਾ ਗਿਆ, ਪਰ ਇਹ ਗੱਲ ਨਹੀਂ ਸੋਚੀ ਅੱਜ ਸਿਆਲੀ ਰੁੱਤ ਹੈਗੇ ਆ, ਸਰਦੀ ਦਾ ਮੌਸਮ ਹੈ, ਛੋਟੇ ਛੋਟੇ ਬਾਲ ਹਰੇਕ ਘਰ ਦੇ ਵਿੱਚ ਆ। ਘਰ ਦੇ ਵਿੱਚ ਸ਼ਾਮ ਤੱਕ ਆਟਾ ਦਾਲ ਨਹੀਂ ਜਾਊਗਾ ਤਾਂ ਘਰ ਦਾ ਗੁਜ਼ਾਰਾ ਕਿਵੇਂ ਚੱਲੇਗਾ? ਦੁਕਾਨਾਂ ਬੰਦ ਹੋਣ ਦੇ ਕਾਰਨ ਵੱਡੀ ਦਿੱਕਤ ਮਜ਼ਦੂਰਾਂ ਲਈ ਬਣੀ ਹੈ, ਕਿਉਂਕਿ ਮਜ਼ਦੂਰਾਂ ਨੂੰ ਇਹ ਗੱਲ ਕਹੀ ਗਈ, ਇੱਕ ਨਾਅਰਾ ਦਿੱਤਾ ਕਿ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਹੁਣ ਏਕਤਾ ਜਿੰਦਾਬਾਦ ਇਹ ਹੈ ਕਿ ਅੱਜ ਇਹਨਾਂ ਨੂੰ ਦਿਹਾੜੀ ਦਿੱਤੀ ਜਾਊਗੀ ਕਿ ਇਹਨਾਂ ਲੋਕਾਂ ਨੂੰ ਅੱਜ ਕੰਮ ਨਹੀਂ ਮਿਲ ਰਿਹਾ। ਇਹ ਲੋਕ ਅੱਜ ਆਪਦੇ ਘਰ ਦਾ ਗੁਜ਼ਾਰਾ 250, 300 ਜਾਂ 500 ਰੁਪਈਆ ਸ਼ਾਮ ਨੂੰ ਲੈ ਕੇ ਇਹਨਾਂ ਨੇ ਘਰਾਂ ਦੇ ਵਿੱਚ ਜਾਣਾ ਹੈ। ਅੱਜ ਇਹਨਾਂ ਦੇ ਘਰ ਕੀ ਜੀ ਚੁੱਲ੍ਹੇ ਜਿਹੜੇ ਆ ਉਹ ਨਹੀਂ ਬਲਣਗੇ ਇਹਨਾਂ ਦੇ ਕਹਿਣ ਦੇ ਮੁਤਾਬਕ। ਤੇ ਜੇ ਇਹ ਗੱਲ ਹੈ ਤਾਂ ਫਿਰ ਇਹਨਾਂ ਦੀ ਸਾਰ ਵੀ ਲੈਣੀ ਕਿਤੇ ਨਾ ਕਿਤੇ ਜ਼ਰੂਰ ਬਣਦੀ ਹੈਗੀ ਹੈ। GURUHARSAHAI LIVE ਦਾ ਹੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਹਰ ਪੱਖ ਦੀ ਖਬਰ ਤੁਹਾਡੇ ਨਾਲ ਲੈ ਕੇ ਆਇਆ ਜਾਏ। ਹਰ ਮਜ਼ਦੂਰ ਹੋਵੇ, ਕਿਸਾਨ ਹੋਵੇ, ਵਪਾਰੀ ਵਰਗ ਹੋਵੇ, ਕੋਈ ਵਰਗ ਹੈ, ਉਸ ਵਰਗ ਤੱਕ ਪਹੁੰਚ ਕਰਕੇ ਉਹਨਾਂ ਦਾ ਦੁੱਖੜਾ ਤੁਹਾਡੇ ਤੱਕ ਜ਼ਰੂਰ ਲੈ ਕੇ ਆਉਂਦਾ ਹੈ। ਅੱਜ ਦੀ ਇਹ ਵੀਡੀਓ ਕਿਵੇਂ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਆਪਣੀ ਰਾਏ ਜਿਹੜੀ ਹੈ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ।
ਬਾਬੇ ਨਾਨਕ ਨੇ ਜੀ 13 13 ਤੋਲੀ ਸੀ, ਕਿਸੇ ਗੱਲ ਤੇ ਹੀ ਤੋਲੀ ਸੀ। ਉਹਨਾਂ ਗੁਰੂਆਂ ਤੇ ਅਮਲ ਕਰਨਾ ਚਾਹੀਦਾ ਹੈ। ਪੰਜਾਬ ਦੀ ਧਰਤੀ ਏ, ਆਪਾਂ ਹਰ ਗੱਲ ਦੇ ਵਿੱਚ, ਗੀਤਾਂ ਵਿੱਚ ਵੀ ਇਹ ਗੱਲ ਕਹੀ ਜਾਂਦੀ, ਕਲਾਕਾਰ ਕਹਿੰਦੇ ਨੇ ਵੀ ਪੰਜਾਬ ਅਸੀਂ ਬੈਠੇ ਆਂ, ਪੰਜਾਬ ਜਿੰਦਾ ਰਹੇਗਾ। ਪਰ ਜਿਹੜੇ ਹਿਸਾਬ ਨਾਲ ਇਹ ਬਣਿਆ ਪਿਆ, ਮੈਂ ਨਹੀਂ ਮੰਨਦਾ ਵੀ ਪੰਜਾਬ ਜਿੰਦਾ ਰਹੇਗਾ। ਮਜ਼ਦੂਰ ਮਰ ਜਾਏਗਾ ਜੀ, ਮਜ਼ਦੂਰ ਦੀ ਕਹਾਣੀ ਖਤਮ ਹੈ। ਹਾਂ, ਸਰਮਾਏਦਾਰ ਜਿਹੜੇ ਧਨਾਢ ਬੰਦੇ ਨੇ ਉਹ ਧਨਾਢ ਹੀ ਰਹਿਣਗੇ, ਮਜ਼ਦੂਰ ਦੀ ਕੋਈ ਸਾਰ ਨਹੀਂ ਲਈ ਜਾਂਦੀ ਜੀ। ਆਹ ਮੇਰੀ ਜੈਕਟ ਵੇਖ ਲਓ, ਫਟੀ ਹੋਈ ਹੈ। ਕੋਈ ਜੇ ਮੈਂ ਐਡਾ ਹੁੰਦਾ ਤੇ ਅੱਜ ਮੈਂ ਕੀ 200-250 ਰੁਪਏ ਦੀ ਲੈ ਨਹੀਂ ਸਕਦਾ ਸੀ? ਆਪਦਾ ਘਰ ਦਾ ਗੁਜ਼ਾਰਾ ਮਸੇ ਜੀ, ਇਹ ਕਿੱਥੋਂ ਮੈਂ ਲੈ ਲਾਂਗਾ? ਠੀਕ ਹੈ ਜੀ, ਬਾਬੇ ਨਾਨਕ ਦੀ ਗੱਲ ਤੇ ਅਮਲ ਕੀਤਾ ਜਾਵੇ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਨਾ, ਜਿਹੜੀ ਵੀ ਮੇਰੀ ਕੋਈ ਵੀਡੀਓ ਦੇਖ ਰਿਹਾ ਤੇ ਵੀ ਉਹ ਗੁਰੂਆਂ ਤੇ ਅਮਲ ਕੀਤਾ ਜਾਵੇ।
ਕਿਸਾਨਾਂ ਨੂੰ ਕੀ ਕਹਿਣਾ ਹੈਗਾ? ਤੁਹਾਡਾ ਨਾਅਰਾ ਲਿਆ ਕੇ ਸਾਥ ਦਿੱਤਾ ਦਿੱਲੀ ਦੇ ਵਿੱਚ, ਹੋਰ ਧਰਨਿਆਂ ਤੇ ਸਾਥ ਦਿੰਦੇ ਰਹੇ ਮਜ਼ਦੂਰ ਹੁਣ ਤੱਕ।
ਨਹੀਂ, ਅਸੀਂ ਨਹੀਂ ਜੁੜੇ ਸਰ, ਅਸੀਂ ਨਹੀਂ ਜੁੜੇ। ਹਾਂ, ਨਾ ਹੀ ਅਸੀਂ ਜੁੜਨਾ ਹੈ। ਹਾਂ, ਜਿਹੜਾ ਸਾਡੀ ਸਾਰ ਲਏਗਾ, ਠੀਕ ਹੈ, ਸਾਡਾ ਕੋਈ ਧਿਆਨ ਕਰੇਗਾ ਤੇ ਫਿਰ ਉਹ ਗੱਲ ਵੇਖੀ ਜਾਏਗੀ, ਅਗਾਂਹ ਸੋਚਿਆ ਜਾਏਗਾ ਫਿਰ ਉਹਦੇ ਬਾਰੇ।
ਬਿਲਕੁਲ ਜੀ, ਇੱਕ ਵੱਡੀ ਮੁਸੀਬਤ ਇਹਨਾਂ ਲਈ ਬਣੀ ਹੈ ਸਿਆਲ ਰੁੱਤ ਦੇ ਵਿੱਚ ਖਾਸ ਕਰਕੇ। ਅੱਜ ਪੰਜਾਬ ਬੰਦ ਦਾ ਅਸਰ ਕਿਤੇ ਨਾ ਕਿਤੇ ਮਜ਼ਦੂਰਾਂ ਤੇ ਦਿਖਾਈ ਜ਼ਰੂਰ ਦੇ ਰਿਹਾ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।